ਨਾਮ ਆਈਡੀ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel the mommy life. ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਆਪਦੇ ਘਰ ਵਿੱਚ। ਸੋ ਚਲਿਏ ਫਿਰ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਅਗਰ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਅਗਰ ਤੁਸੀਂ ਮੇਰੀ ਡੇਲੀ ਰੂਟੀਨ ਦੇ ਵਿੱਚ ਇੰਟਰਸਟਿਡ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਪਲੀਜ਼ ਜ਼ਰੂਰ ਸ਼ੇਅਰ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਚਲਿਏ ਫਿਰ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ। ਮਾਰਨਿੰਗ ਦਾ ਇੱਥੇ ਟਾਈਮ ਸੀਗਾ ਔਰ ਅੱਜ ਮੈਂ ਤਿਆਰੀ ਕਰਨ ਲੱਗੀ ਸੀ ਕਿ ਇੱਥੇ ਬ੍ਰੇਕਫਾਸਟ ਦੀ। ਪਹਿਲਾਂ ਤਾਂ ਅੱਜ ਮੈਨੂੰ ਮਾਰਨਿੰਗ 'ਚ ਸਮਝ ਹੀ ਨਹੀਂ ਆ ਰਿਹਾ ਕੀ ਬਣਾਵਾਂ। ਫਿਰ ਮੈਂ ਸੋਚਿਆ ਚੱਲ ਅੱਜ ਨਾ ਜੀਰੇ ਵਾਲੇ ਆਲੂ ਬਣਾ ਲੈਣੀ, ਕਿੰਨੇ ਦਿਨ ਹੋ ਗਏ ਬਣਾਏ ਨਹੀਂ ਸੀਗੇ। ਬਸ ਫਟਾਫਟ ਮੈਂ ਇੱਥੇ ਆਲੂਆਂ ਨੂੰ ਤੜਕਾ ਲਗਾਇਆ ਔਰ ਆਲੂ ਨਾ ਮੇਰੇ ਬਣ ਕੇ ਹੋ ਚੁੱਕੇ ਰੈਡੀ। ਬਸ ਇਹਦੇ ਵਿੱਚ ਮਸਾਲਾ ਔਰ ਧਨੀਆ ਐਡ ਕਰਨ ਨੂੰ ਰਹਿ ਗਿਆ ਸੀਗਾ, ਉਹ ਵੀ ਮੈਂ ਐਡ ਕਰ ਦਿੱਤਾ। ਬਸ ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਕਿਚਨ ਦੇ ਵਿੱਚ ਖਾਣਾ ਵਗੈਰਾ, ਆਟਾ ਵਗੈਰਾ ਗੁੰਨ ਕੇ ਹਸਬੈਂਡ ਨੂੰ ਵੀ ਕੰਮ ਤੇ ਭੇਜ ਦਿੱਤਾ ਸੀਗਾ। ਉਸ ਤੋਂ ਬਾਅਦ ਨਾ ਕੱਲ੍ਹ ਮੈਂ ਕੁਛ ਸਬਜ਼ੀਆਂ ਲਈਆਂ ਸੀ, ਸਬਜ਼ੀਆਂ ਵੀ ਨਹੀਂ, ਆਲੂ ਔਰ ਟਮਾਟਰ ਹੀ ਲਏ ਸੀਗੇ, ਖਤਮ ਹੋ ਗਏ ਸੀਗੇ। ਔਰ ਕੱਲ੍ਹ ਦੇ ਨਾ ਬਸ ਮੈਂ ਐਸੇ ਤਰੀਕੇ ਨਾਲ ਟੋਕਰੀ ਦੇ ਵਿੱਚ ਰੱਖ ਛੱਡੇ ਸੀਗੇ। ਹੁਣ ਮੈਂ ਜਦੋਂ ਮੈਂ ਕਿਚਨ ਸਾਫ਼ ਕਰਨ ਲੱਗੀ ਸੀ, ਮੈਂ ਕਿਹਾ ਨਾਲ ਨਾਲ ਇਹਨਾਂ ਨੂੰ ਟਿਕਾ ਦੇਣੀ, ਨਾਲੇ ਟੋਕਰੀਆਂ ਵੀ ਵਿਹਲੀਆਂ ਹੋ ਜਾਣਗੀਆਂ, ਨਾਲੇ ਨਾ ਕਲੀਨ ਹੋ ਜਾਂਦਾ, ਨਾਲੇ ਜਿਹੜੀਆਂ ਚੀਜ਼ਾਂ ਨਾ ਆਪਣੀ ਆਪਣੀ ਜਗ੍ਹਾ ਦੇ ਉੱਤੇ ਸੈੱਟ ਹੋ ਜਾਂਦੀਆਂ। ਕੱਲ੍ਹ ਜਿਹੜੇ ਮੈਂ ਆਲੂ ਲਏ ਸੀ ਨਾ, ਪਤਾ ਨਹੀਂ ਕਿਸ ਤਰੀਕੇ ਦੇ ਨਿਕਲੇ ਆ। ਅੱਗੇ ਵੀ ਮੈਂ ਕਈ ਵਾਰ ਲਏ ਆ, ਹਮੇਸ਼ਾ ਨਾ ਸਬਜ਼ੀ ਵਾਲਾ ਝੂਠ ਹੀ ਬੋਲ ਕੇ ਮੈਨੂੰ ਆਲੂ ਇਸ ਤਰੀਕੇ ਦੇ ਦੇ ਜਾਂਦਾ। ਬਹੁਤ ਜ਼ਿਆਦਾ ਨਾ ਮਿੱਠੇ ਬਣਦੇ ਆ ਔਰ ਬਿਲਕੁਲ ਵੀ ਮੈਨੂੰ ਉਹ ਟੇਸਟੀ ਨਹੀਂ ਲੱਗਦੇ ਹੈਗੇ। ਅੱਜ ਨਾ ਤਾਂ ਹੀ ਮੈਂ ਬ੍ਰੇਕਫਾਸਟ ਵਿੱਚ ਥੋੜ੍ਹੇ ਜਿਹੇ ਆਲੂ ਬਣਾਏ, ਜ਼ਿਆਦਾ ਨਹੀਂ ਬਣਾਏ ਹੈਗੇ। ਗੁਰਸ਼ੀਨ ਤਾਂ ਖਾ ਲਏਗੀ, ਬਟ ਮੈਨੂੰ ਜ਼ਿਆਦਾ ਉਹਨਾਂ ਦਾ ਟੇਸਟ ਵਧੀਆ ਨਹੀਂ ਲੱਗਦਾ ਹੈਗਾ। ਪਰ ਮੈਂ ਫਿਰ ਵੀ ਚਲੋ ਸ਼ੁਕਰ ਕਰੋ ਥੋੜ੍ਹੇ ਹੀ ਲਏ, ਜ਼ਿਆਦਾ ਨਹੀਂ ਲਏ ਸੀਗੇ। ਔਰ ਬਸ ਇੱਥੇ ਮੈਂ ਆਲੂਆਂ ਨੂੰ ਨਾ ਟੋਕਰੀ ਦੇ ਵਿੱਚ ਰੱਖ ਦਿੱਤਾ, ਸੈੱਟ ਕਰ ਦਿੱਤਾ ਔਰ ਨਾ ਕੁਛ ਟਮਾਟਰ ਜਿਹੜੇ ਲਏ ਹੋਏ ਸੀ ਉਹਨਾਂ ਨੂੰ ਵੀ ਡੱਬੇ ਦੇ ਵਿੱਚ ਮੈਂ ਸਟੋਰ ਕਰ ਦਿੱਤਾ। ਕਈ ਵਾਰ ਛੋਟੇ ਤੋਂ ਛੋਟਾ ਕੰਮ ਨਾ ਸਾਡਾ ਬਸ ਐਸੇ ਤਰੀਕੇ ਨਾਲ ਲਟਕਿਆ ਰਹਿੰਦਾ ਆ ਔਰ ਕਈ ਵਾਰ ਤਾਂ ਮੈਂ ਨਾਲ ਹੀ ਕਰ ਦਿੰਦੀ ਹਾਂ। ਬਸ ਕਈ ਵਾਰ ਜਾ ਕੇ ਇਹ ਕਹਿ ਸਕਦੇ ਹਾਂ ਵੀ ਮੈਂ ਘੋਲ ਕਰ ਦਿੰਦੀ ਜਾਂ ਮੇਰੇ ਕੋਲ ਘੋਲ ਹੋ ਜਾਂਦੀ ਆ। ਬਸ ਹੁਣ ਕਿਚਨ 'ਚ ਵੜੀ ਹੋਈ ਸੀ, ਮੈਂ ਕਿਹਾ ਨਾਲ ਇਹਨਾਂ ਨੂੰ ਵੀ ਸੈੱਟ ਕਰ ਦਿੰਦੀ ਹਾਂ। ਔਰ ਨਾ ਕਿਚਨ ਦੇ ਵਿੱਚ ਜਿਹੜੇ ਜਿਹੜੇ ਮੇਰੇ ਭਾਂਡੇ ਜਿੱਦਾਂ ਮਤਲਬ ਮੈਨੂੰ ਲੱਗਦਾ ਕਿ ਜਿਹੜੇ ਯੂਜ਼ ਕਰਨ ਵਾਲੇ ਤਾਂ ਮੈਂ ਰੱਖ ਲੈਂਦੀ ਹਾਂ, ਜਿਹੜੇ ਮੈਨੂੰ ਲੱਗਦੇ ਆ ਬਹੁਤ ਘੱਟ ਯੂਜ਼ ਹੁੰਦੇ ਜਾਂ ਫਿਰ ਕਦੀ ਕਦੀ ਯੂਜ਼ ਹੁੰਦੇ ਆ, ਉਹ ਮੈਂ ਨਾਲ ਦੀ ਨਾਲ ਕਿਚਨ ਦੇ ਵਿੱਚੋਂ ਕੱਢ ਦਿੰਦੀ ਹੁੰਦੀ ਹਾਂ।
ਔਰ ਨਾ ਦੂਸਰੀ ਸਾਈਡ ਤੇ ਸੰਡੇ ਮੈਂ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਸੀਗੀ ਤੇ ਬਸ ਉੱਥੋਂ ਨਾ ਮੈਨੂੰ ਬਸ ਇਹ ਵਾਲਾ ਜਿਹੜਾ ਸੈੱਟ ਵਾ, ਇਹ ਮਲਟੀਪਰਪਸ ਵੈਸੇ ਸੈੱਟ ਆ, ਮੈਨੂੰ ਨਾ ਪਸੰਦ ਆ ਗਿਆ। ਮੈਂ ਚੱਲ ਮੈਂ ਸੋਚਿਆ ਵੀ ਚੱਲ ਇਹਨੂੰ ਲੈ ਹੀ ਲੈਂਦੀ ਹਾਂ। ਮੇਰੇ ਕੋਲ ਨਾ ਕਾਫੀ ਮੈਂ ਆਪਣਾ ਜਿਹੜਾ ਨਮਕ ਔਰ ਜਿਹੜੀ ਕਾਲੀ ਮਿਰਚ ਵਗੈਰਾ ਆ, ਬਸ ਕਿਸੇ ਹੋਰ ਛੋਟੇ-ਮੋਟੇ ਕੰਟੇਨਰ 'ਚ ਮੈਂ ਰੱਖੇ ਹੋਏ ਸੀ। ਮੈਂ ਕਿਹਾ ਚੱਲ ਇਹਨੂੰ ਮੈਂ ਬਾਏ ਕਰ ਲੈਂਦੀ ਹਾਂ। ਔਰ ਨਾ ਮੈਨੂੰ ਦੇਖਣ 'ਚ ਬਹੁਤ ਜ਼ਿਆਦਾ ਸੋਹਣੇ ਲੱਗੇ, ਬਹੁਤ ਜ਼ਿਆਦਾ ਕਿਊਟ ਸੀਗੇ। ਔਰ ਸਭ ਤੋਂ ਅੱਛੀ ਗੱਲ ਦੱਸਾਂ, ਮੈਨੂੰ ਨਾ ਇਹਨਾਂ ਦਾ ਕਲਰ ਬਹੁਤ ਜ਼ਿਆਦਾ ਵਧੀਆ ਲੱਗਿਆ। ਨਾ ਮੈਂ ਇਹਨਾਂ ਦੀ ਕੁਆਲਿਟੀ ਦੀ ਗੱਲ ਕਰਾਂ, ਕੁਆਲਿਟੀ ਇਹਦੀ ਓਕੇ ਓਕੇ ਸੀਗੀ, ਜ਼ਿਆਦਾ ਵਧੀਆ ਨਹੀਂ ਸੀਗੀ। ਮੈਨੂੰ ਇਹ ਸੀਗਾ ਕਿ ਚਲੋ ਮੇਰਾ ਇਹਦੇ ਨਾਲ ਨਾ ਟਾਈਮ ਥੋੜ੍ਹਾ ਟਾਈਮ ਨਿਕਲ ਜਾਏਗਾ। ਔਰ ਅਗਰ ਨਾ ਮੈਂ ਗੱਲ ਕਰਾਂ ਕੋਈ ਵੀ ਚੀਜ਼ ਘਰ ਦੇ ਵਿੱਚ ਪਰਚੇਸ ਕਰਨ ਦੀ, ਮੈਂ ਨਾ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਨਾ ਥੋੜ੍ਹੇ ਜਿਹੇ ਪੈਸੇ ਹੋਰ ਇਨਵੈਸਟ ਕਰ ਲਵਾਂ, ਮਤਲਬ ਵਧੀਆ ਚੀਜ਼ ਦੇ ਵਿੱਚ। ਪਰ ਪਤਾ ਨਹੀਂ ਕੀ ਗੱਲ, ਮੈਨੂੰ ਅੱਛਾ ਲੱਗਿਆ, ਮੈਂ ਨਾ ਬਾਏ ਕਰ ਲਿਆ। ਔਰ ਮੈਂ ਸੋਚਿਆ ਚਲੋ ਜਿੰਨਾ ਚਿਰ ਨਿਕਲਿਆ ਓਨਾ ਚਿਰ ਹੀ ਇਹਨੂੰ ਆਪਾਂ ਯੂਜ਼ ਕਰ ਲੈਂਦੇ ਹਾਂ। ਔਰ ਨਾ ਤੁਸੀਂ ਇਹਦਾ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਆ। ਔਰ ਮੈਂ ਚੱਲ ਫਿਰ ਬਾਏ ਕਰ ਲਿਆ। ਮੈਂ ਨਾ ਉੱਦਾਂ ਦਾ ਡੱਬੇ ਦੇ ਵਿੱਚ ਹੀ ਰੱਖਿਆ ਸੀਗਾ। ਅੱਜ ਬਸ ਮੈਂ ਕਿਚਨ ਜਦੋਂ ਸਾਫ਼ ਕਰਨ ਲੱਗੀ ਨਾ, ਫਿਰ ਮੈਂ ਲਿਫਾਫੇ ਵਿੱਚੋਂ ਕੱਢਿਆ। ਉਸ ਤੋਂ ਬਾਅਦ ਨਾ ਮੈਂ ਸੋਚਿਆ, ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਵੀ ਨਾ ਨਾਲ ਨਾਲ ਇਹਦੇ ਵਿੱਚ ਵੀ ਮੈਂ ਸਮਾਨ ਵਗੈਰਾ ਆਪਣਾ ਕੱਢ ਹੀ ਲੈਂਦੀ ਹਾਂ। ਔਰ ਬਸ ਜਦੋਂ ਮੈਂ ਨਾ ਡੱਬੀਆਂ ਵਗੈਰਾ ਖੋਲ੍ਹ ਕੇ ਦੇਖੀਆਂ, ਇਹਦੇ ਵਿੱਚ ਨਾ ਮਿੱਟੀ ਮੈਨੂੰ ਕਾਫੀ ਨਜ਼ਰ ਆ ਰਹੀ ਸੀਗੀ। ਵੈਸੇ ਤਾਂ ਇਹ ਪੈਕਿੰਗ ਦੀ ਗੱਲ ਕਰਾਂ ਨਾ, ਬੰਦ ਹੁੰਦੀ ਆ ਤਾਂ ਇਹਦੇ ਵਿੱਚ ਜ਼ਿਆਦਾ ਮਿੱਟੀ ਵਗੈਰਾ ਇੰਨੀ ਜਾਂਦੀ ਨਹੀਂ ਆ, ਪਰ ਫਿਰ ਵੀ ਪਤਾ ਕੀ ਹੁੰਦਾ, ਪੈਕਿੰਗ ਬੰਦ ਹੋਣ ਨਾਲ ਇਹਦੇ ਵਿੱਚੋਂ ਸਮੈਲ ਵਗੈਰਾ ਵੀ ਕਾਫੀ ਆਉਣ ਲੱਗ ਜਾਂਦੀ ਆ। ਮੈਂ ਸੋਚਿਆ ਕਿ ਚੱਲ ਨਾ ਇਹਨੂੰ ਹੁਣ ਇੱਦਾਂ ਕਰਦੀ ਵੀ ਨਾਲ ਹੀ ਧੋ ਦਿੰਦੀ ਹਾਂ ਔਰ ਸ਼ਾਮ ਨੂੰ, ਸ਼ਾਮ ਤੱਕ ਤਾਂ ਇਹ ਸੁੱਕ ਜਾਣਗੇ, ਫਿਰ ਜਦੋਂ ਸਬਜ਼ੀ ਰੋਟੀ ਵਾਲਾ ਮੇਰਾ ਸ਼ਾਮ ਨੂੰ ਕੰਮ ਹੋਏਗਾ ਨਾ, ਉਦੋਂ ਇਹਨਾਂ ਦੇ ਵਿੱਚ ਮੈਂ ਸਮਾਨ ਆ ਜਿਹੜਾ ਰੀਫਿਲ ਕਰ ਲਵਾਂਗੀ। ਉਸ ਤੋਂ ਬਾਅਦ ਨਾ ਬਸ ਇਹ ਵਾਲਾ ਮੇਰਾ ਕੰਮ ਖਤਮ ਹੋ ਗਿਆ। ਮੈਂ ਕਿਹਾ ਪਹਿਲਾਂ ਮੈਂ ਆਪਣਾ ਖਾਣ ਵਾਲਾ ਕੰਮ ਖਤਮ ਕਰ ਲਵਾਂ। ਸਵੇਰੇ ਨਾ ਮੈਂ ਗੁਰਸ਼ੀਨ ਵਾਸਤੇ ਬੇਸਨ ਦਾ ਚਿੱਲਾ ਬਣਾਇਆ ਸੀਗਾ। ਉਹਦੇ ਵਿੱਚ ਮੈਂ ਸਬਜ਼ੀਆਂ ਤਾਂ ਐਡ ਕੀਤੀਆਂ ਨਹੀਂ ਸੀਗੀਆਂ, ਜਸਟ ਮੈਂ ਸਿਰਫ ਉਹਦੇ ਵਿੱਚ ਪਿਆਜ਼ ਔਰ ਟਮਾਟਰ ਹੀ ਪਾਇਆ ਸੀਗਾ। ਔਰ ਮਸਾਲਿਆਂ ਨੂੰ ਲੈ ਕੇ ਮੈਂ ਸਿਰਫ ਨਮਕ ਪਾਇਆ ਸੀ, ਕੋਈ ਮਿਰਚ ਜਾਂ ਫਿਰ ਕੁਛ ਨਹੀਂ ਪਾਇਆ। ਥੋੜ੍ਹੀ ਜਿਹੀ ਮੈਂ ਉਹਦੇ ਵਿੱਚ ਅਜਵਾਇਣ ਪਾਈ ਸੀਗੀ। ਉਹਨੂੰ ਤਾਂ ਮੈਂ ਸਵੇਰੇ ਸਿੰਪਲ ਤਰੀਕੇ ਨਾਲ ਬਣਾ ਕੇ ਦੇ ਦਿੱਤਾ ਸੀਗਾ। ਬਾਅਦ ਵਿੱਚ ਨਾ ਥੋੜ੍ਹਾ ਜਿਹਾ ਬੈਟਰ ਬਚ ਗਿਆ ਸੀ। ਮੈਂ ਸੋਚਿਆ ਚੱਲ ਮੈਂ ਹੁਣ ਦੁਪਹਿਰ ਨੂੰ ਇੱਕ ਆਪਣਾ ਖਾਣੇ ਵਿੱਚ ਇਹਨੂੰ ਯੂਜ਼ ਕਰ ਲਾਂਗੀ। ਔਰ ਨਾ ਇਹਦੇ ਵਿੱਚ ਮੈਂ ਸਵੇਰੇ ਥੋੜ੍ਹੀ ਜਿਹੀ ਦੋ ਤੋਂ ਤਿੰਨ ਚਮਚ ਸੂਜੀ ਐਡ ਕਰ ਲਈ ਸੀਗੀ। ਉਹਦੇ ਨਾਲ ਨਾ ਕਾਫੀ ਜ਼ਿਆਦਾ ਕਰੰਚੀ ਬਣ ਜਾਂਦਾ ਸਾਡਾ ਚਿੱਲਾ ਔਰ ਬਹੁਤ ਟੇਸਟੀ ਬਣਦਾ ਆ। ਬਸ ਉਸ ਤੋਂ ਬਾਅਦ ਆਪਣਾ ਖਾਣਾ ਵਗੈਰਾ ਮੈਂ ਆਪਣਾ ਖਾਧਾ, ਖਾ ਕੇ ਮੈਂ ਆ ਗਈ ਹਾਂ ਆਪਣੇ ਸੋਫੇ ਵਾਲੇ ਰੂਮ ਦੇ ਵਿੱਚ। ਅੱਜ ਨਾ ਮੈਂ ਆਪਣੇ ਸੋਫੇ ਵਾਲੇ ਰੂਮ ਦੇ ਵਿੱਚ ਜ਼ਿਆਦਾ ਕੁਛ ਨਹੀਂ ਕਰਨਾ, ਬਸ ਇਹਦੇ ਕੱਲ੍ਹ ਤੁਸੀਂ ਦੇਖਿਆ ਹੋਣਾ, ਪਰਸੋਂ ਪਤਾ ਨਹੀਂ ਇਹਦੇ ਮੈਂ ਕਵਰ ਵਗੈਰਾ ਜਿਹੜੇ ਉਤਾਰ ਦਿੱਤੇ ਸੀਗੇ। ਹੁਣ ਮੈਂ ਸੋਚਿਆ ਕੱਲ੍ਹ ਵੀ ਨਹੀਂ ਮੈਂ ਵਿਛਾਏ ਹੈਗੇ, ਕੱਲ੍ਹ ਵੀ ਗੁਰਸ਼ੀਨ ਐਸੇ ਤਰੀਕੇ ਨਾਲ ਗੰਦੇ ਪੈਰ ਲੈ ਕੇ ਇਹਦੇ ਉੱਤੇ ਚੜ੍ਹੀ ਗਈ, ਤੇ ਮੈਂ ਕਿਹਾ ਚੱਲ ਅੱਜ ਪਹਿਲਾਂ ਨਾ ਇਹਨਾਂ ਉੱਤੇ ਕਵਰ ਵਿਛਾ ਦਿੰਨੀ ਆ।
ਸੋਫੇ ਵਾਲਾ ਕਮਰਾ ਨਾ ਸਾਫ਼ ਕਰਨ ਤੋਂ ਪਹਿਲਾਂ ਗੁਰਸ਼ੀਨ ਦੇ ਬਹੁਤ ਸਾਰੇ ਟਵਾਏ ਖਿਲਰੇ ਪਏ ਸੀ। ਮੈਂ ਬੈਗ ਦੇ ਵਿੱਚ ਸਾਰੇ ਇਹਦੇ ਟਵਾਏ ਪਾਏ, ਜਿਹੜੇ ਡੱਬੇ 'ਚ ਪਾਉਣ ਵਾਲੇ ਸੀ ਉਹ ਡੱਬੇ ਵਿੱਚ ਪਾ ਕੇ ਰੱਖੇ। ਔਰ ਨਾ ਅਗਰ ਮੈਂ ਗੱਲ ਕਰਾਂ ਡੇਲੀ ਇਸ ਤਰੀਕੇ ਨਾਲ ਖਲਾਰਾ ਵਗੈਰਾ ਗੁਰਸ਼ੀਨ ਦਾ ਸਮੇਟਣ ਦਾ, ਬਹੁਤ ਸਾਰਾ ਟਾਈਮ ਮੇਰਾ ਲੱਗ ਜਾਂਦਾ। ਫਿਰ ਮੈਂ ਨਾ ਸੋਫਿਆਂ ਥੱਲਿਓ ਵੀ ਇਹਦੇ ਬਹੁਤ ਸਾਰੇ ਟਵਾਏ ਪਏ ਸੀਗੇ, ਉਹ ਵੀ ਮੈਂ ਚੱਕੇ। ਬਹੁਤ ਸਾਰੀਆਂ ਚੀਜ਼ਾਂ ਨੇ ਕੀ ਕਰਦੀ ਆ, ਜਦੋਂ ਨਾ ਕਵਰ ਉਤਰੇ ਹੁੰਦੇ ਆ ਸੋਫੇ ਦੇ, ਤੇ ਸੋਫੇ ਦੇ ਨਾ ਵਿੱਚ ਹੱਥ ਨਾ ਵਾੜ ਕੇ ਉਹਦੇ ਵਿੱਚ ਬਹੁਤ ਸਾਰੇ ਨਾ ਘਰ ਦਾ ਸਮਾਨ ਵੀ ਵਾੜ ਦਿੰਦੀ ਆ। ਘਰ ਜੇ ਹੱਥ 'ਚ ਕੋਈ ਚਮਚ ਹੋਵੇ ਜਾਂ ਫਿਰ ਹੋਰ ਵੀ ਕੁਛ ਵੀ ਮਤਲਬ ਕੋਈ ਆਈਟਮ ਹੋਵੇ ਕਿਚਨ 'ਚੋਂ ਚੱਕ ਕੇ ਲੈ ਆਂਦੀ, ਆਲੂ ਪਿਆਜ਼ ਵੀ ਚੱਕ ਕੇ ਲਿਆਊਗੀ, ਉਹ ਸਾਰੇ ਪਤਾ ਕੀ ਕਰਦੀ, ਸੋਫੇ ਦੇ ਅੰਦਰ ਵਾੜ ਦਿੰਦੀ ਆ। ਔਰ ਫਿਰ ਜਦੋਂ ਸੋਫਾ ਮੈਂ ਸਾਫ਼ ਕਰਦੀ ਆ ਨਾ, ਉਲਟਾ ਕਰਕੇ ਸਾਫ਼ ਕਰਦੀ ਆ, ਫਿਰ ਬਾਅਦ 'ਚੋਂ ਪਤਾ ਚੱਲਦਾ ਵੀ ਸੋਫੇ ਦੇ ਅੰਦਰ ਕਿਹੜਾ ਕਿਹੜਾ ਸਮਾਨ ਸੁੱਟਿਆ ਆ। ਇਸ ਕਰਕੇ ਨਾ ਮੈਂ ਜਦੋਂ ਵੀ ਮਤਲਬ ਆਪਣਾ ਸੋਫੇ ਵਾਲਾ ਕਮਰਾ ਸਾਫ਼ ਕਰਦੀ ਹਾਂ, ਫਿਰ ਇੱਕ ਵਾਰੀ ਨਾ ਸਾਰੇ ਮਤਲਬ ਇੱਧਰ ਸੋਫੇ ਉਰੇ ਕਰ ਲੈਂਦੀ ਹੁੰਦੀ, ਉਹਦੇ ਨੀਚੇ ਵੀ ਕਾਫੀ ਸਾਰੇ ਟਵਾਏ ਨਿਕਲ ਜਾਂਦੇ ਹੁੰਦੇ, ਨਾਲੇ ਨਾ ਇਸੇ ਬਹਾਨੇ ਆ ਨੀਚੇ ਝਾੜੂ ਵੀ ਵੱਜ ਜਾਂਦਾ ਆ। ਅੱਜ ਨਾ ਮੈਂ ਮਾਰਨਿੰਗ ਉੱਠ ਕੇ ਆਪਣਾ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਡਸਟਿੰਗ ਕਲੀਨਿੰਗ ਵਾਲਾ ਕੰਮ, ਉਹ ਤਾਂ ਮੇਰਾ ਹੋ ਚੁੱਕਿਆ। ਬਸ ਮਾੜਾ ਮੋਟਾ ਕਦੀ ਕਦੀ ਕੋਈ ਸਮਾਨ ਇੱਦਾਂ ਦਾ ਰਹਿ ਜਾਂਦਾ ਜਿਹਦੇ ਉੱਤੇ ਕੱਪੜਾ ਮਾਰ ਮੈਂ ਬਾਅਦ ਵਿੱਚ ਮਾਰ ਦਿੰਦੀ ਹਾਂ। ਅੱਜ ਨਾ ਮੈਂ ਮਾਰਨਿੰਗ ਪੋਚਾ ਮਾਰਿਆ ਨਹੀਂ ਹੈਗਾ। ਅੱਜ ਮੈਂ ਸਿਰਫ ਉੱਠ ਕੇ ਨਾ ਸਭ ਤੋਂ ਪਹਿਲਾਂ ਸਾਰੇ ਘਰ ਦੇ ਵਿੱਚ ਝਾੜੂ ਦੇ ਨਾਲ ਕੱਢ ਦਿੱਤਾ ਸੀ ਜਿੰਨਾ ਵੀ ਖਲਾਰਾ ਸੀਗਾ। ਔਰ ਕੱਲ੍ਹ ਤਾਂ ਮੈਂ ਪੋਚਾ ਮਾਰਿਆ ਸੀ, ਅੱਜ ਨਾ ਪਤਾ ਨਹੀਂ ਕੀ ਗੱਲ ਮੇਰਾ ਦਿਲ ਨਹੀਂ ਕਰਦਾ ਸੀਗਾ। ਮੈਂ ਸੋਚਿਆ ਅੱਜ ਕੋਈ ਗੱਲ ਨਹੀਂ, ਇੱਕ ਦਿਨ ਮੈਂ ਸਕਿਪ ਕਰ ਦੂੰਗੀ, ਫਿਰ ਮੈਂ ਦੂਸਰੇ ਦਿਨ ਪੋਚਾ ਲਗਾ ਲੂੰਗੀ। ਮੈਨੂੰ ਫਿਰ ਇਹ ਹੋ ਜਾਂਦਾ ਚੱਲ ਕੋਈ ਗੱਲ ਨਹੀਂ, ਘਰ ਦੇ ਹੋਰ ਬਥੇਰੇ ਕੰਮ ਅਗਰ ਕਰਨੇ ਹੈਗੇ ਆ ਤਾਂ ਫਿਰ ਮੈਂ ਉਹ ਜਿਹੜੇ ਜ਼ਿਆਦਾ ਇੰਪੋਰਟੈਂਟ ਜ਼ਰੂਰੀ ਵਾਲੇ ਕੰਮ ਹੁੰਦੇ ਨਾ, ਮੈਂ ਉਹ ਕਰ ਲੈਂਦੀ ਹਾਂ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਅੱਛੀ ਗੱਲ ਸ਼ੇਅਰ ਕਰਾਂਗੀ। ਜਿਵੇਂ ਨਾ ਮਾਰਨਿੰਗ ਜਦੋਂ ਤੁਸੀਂ ਵੀ ਉੱਠਦੇ ਹੁੰਦੇ ਆ, ਜਦੋਂ ਵੀ ਉੱਠਦੇ ਆ ਛੇ ਵਜੇ, ਸੱਤ ਵਜੇ, ਪੰਜ ਵਜੇ, ਚਾਰ ਵਜੇ, ਜੋ ਵੀ ਤੁਹਾਡਾ ਡੇਲੀ ਦਾ ਰੂਟੀਨ ਆ ਉੱਠਣ ਦਾ, ਹੈ ਨਾ, ਸਵੇਰੇ ਉੱਠ ਕੇ ਨਾ ਇੱਕ ਵਾਰੀ ਆਪਣੇ ਆਪ ਨੂੰ ਬਹੁਤ ਅੱਛੀਆਂ ਅੱਛੀਆਂ ਚੀਜ਼ਾਂ ਜ਼ਰੂਰ ਬੋਲਿਆ ਕਰੋ। ਜਿਵੇਂ ਮੇਰਾ ਹਾਲ ਕੀ ਪਹਿਲਾਂ ਹੁੰਦਾ ਸੀਗਾ, ਅਗਰ ਮੈਂ ਆਪਣੀ ਗੱਲ ਕਰਾਂ, ਮੈਂ ਮਾਰਨਿੰਗ ਜਦੋਂ ਸਵੇਰੇ ਉੱਠਦੀ ਹੁੰਦੀ ਸੀ ਨਾ, ਬਹੁਤ ਸਾਰੀਆਂ ਚੀਜ਼ਾਂ ਇੱਦਾਂ ਮਤਲਬ ਮਨ ਵਿੱਚ ਇੱਦਾਂ ਦੀਆਂ ਹੋਣੀਆਂ, ਕੱਲ੍ਹ ਵਾਲੀਆਂ ਯਾਦ ਰਹਿ ਜਾਂਦੀਆਂ ਦਿਮਾਗ 'ਚ ਚੀਜ਼ਾਂ, ਉਹ ਮੈਂ ਮਾਰਨਿੰਗ ਉੱਠ ਕੇ ਰਿਪੀਟ ਕਰਨ ਲੱਗ ਜਾਂਦੀ ਹਾਂ। ਅਗਰ ਕੱਲ੍ਹ ਕੋਈ ਚੀਜ਼ ਮੇਰੀ ਪੇਨ ਕਰਦੀ ਸੀ, ਉਹ ਮੈਂ ਦੂਏ ਦਿਨ ਰਿਪੀਟ ਕਰਨ ਲੱਗ ਜਾਂਦੀ ਹਾਂ ਸਵੇਰੇ ਉੱਠ ਕੇ, ਹੈ ਨਾ। ਉਹ ਫਿਰ ਮੈਨੂੰ ਇੱਦਾਂ ਲੱਗਦਾ ਸੀਗਾ ਵੀ ਆਪਾਂ ਨਾ ਜਦੋਂ ਮਾਰਨਿੰਗ ਉੱਠਦੇ ਹਾਂ ਨਾ, ਮਾਰਨਿੰਗ ਉੱਠ ਕੇ ਅਸੀਂ ਆਪਣੇ ਆਪ ਨੂੰ ਨਾ ਬਹੁਤ ਜ਼ਿਆਦਾ ਨੈਗੇਟਿਵ ਚੀਜ਼ਾਂ ਬੋਲਦੇ ਹਾਂ, ਜਿੱਦਾਂ ਕੱਲ੍ਹ ਵਾਲੀਆਂ ਚੀਜ਼ਾਂ ਰਿਪੀਟ ਕਰਨ ਲੱਗ ਜਾਂਦੇ ਹਾਂ, ਕੱਲ੍ਹ ਵਾਲੀਆਂ ਚੀਜ਼ਾਂ ਆਪਾਂ ਯਾਦ ਰੱਖਦੇ ਹਾਂ। ਔਰ ਮੈਨੂੰ ਇੱਦਾਂ ਲੱਗਦਾ ਨਾ ਕਿ ਜਿੱਦਾਂ ਵੀ ਆਪਾਂ ਮਾਰਨਿੰਗ ਉੱਠਦੇ ਹਾਂ, ਉੱਠ ਕੇ ਆਪਣੇ ਆਪ ਨੂੰ ਨਾ ਪੋਜ਼ੀਟਿਵ ਚੀਜ਼ਾਂ ਜ਼ਰੂਰ ਬੋਲਿਆ ਕਰੋ। ਕਾਫੀ ਸਾਰੇ ਇੱਦਾਂ ਹੋ ਜਾਂਦਾ ਨਾ ਕਿ ਆਪਾਂ ਕੋਲ ਟਾਈਮ ਦੀ ਬਹੁਤ ਜ਼ਿਆਦਾ ਸ਼ੋਰਟੇਜ ਹੋ ਜਾਂਦੀ ਆ। ਓਬਵੀਅਸਲੀ ਯਾਰ ਘਰ ਦੇ ਕੰਮ ਅਗਰ ਤੁਸੀਂ ਕਰਨੇ ਆ, ਘਰ ਦੇ ਕੰਮ ਬਹੁਤ ਸਾਰੇ ਹੁੰਦੇ ਆ, ਅਗਰ ਉਹਦੀ ਗਿਣਤੀ ਕਰੀਏ ਤਾਂ ਬਹੁਤ ਜ਼ਿਆਦਾ ਲੰਬੀ ਲਿਸਟ ਨਿਕਲ ਆਉਂਦੀ ਆ। ਗਿਣਤੀ ਤਾਂ ਆਪਾਂ ਘਰ ਦੇ ਕੰਮਾਂ ਦੀ ਕਰ ਹੀ ਨਹੀਂ ਸਕਦੇ ਕਿ ਕਿਉਂਕਿ ਡੇਲੀ ਹਰ ਹਾਊਸ ਵਾਈਫ ਆਪਣੇ ਘਰ ਦੇ ਵਿੱਚ ਕਿੰਨੇ ਜ਼ਿਆਦਾ ਕੰਮ ਕਰਦੀ ਹੈ ਨਾ ਛੋਟੇ ਮੋਟੇ। ਫਿਰ ਆਪਾਂ ਕਈ ਵਾਰ ਕਹਿ ਹੀ ਦਿੰਦੇ ਹਾਂ ਨਾ ਵੀ ਚੱਲ ਵੀ ਅੱਜ ਮੇਰਾ ਦਿਲ ਨਹੀਂ ਕਰਦਾ ਜਾਂ ਫਿਰ ਅੱਜ ਮੇਰਾ ਫਲਾਨੀ ਚੀਜ਼ ਦੁਖਦੀ ਆ, ਉਹ ਮੇਰਾ ਚੀਜ਼ ਪਲੇਨ ਪੇਨ ਕਰਦੀ ਪਈ ਆ। ਸੋ ਇੱਦਾਂ ਦੀਆਂ ਚੀਜ਼ਾਂ ਨਾ ਕਦੀ ਵੀ ਉੱਠ ਕੇ ਮਾਰਨਿੰਗ ਬੋਲਿਆ ਕਰੋ। ਹਮੇਸ਼ਾ ਮਾਰਨਿੰਗ ਅੱਛੀ ਅੱਛੀਆਂ ਚੀਜ਼ਾਂ ਆਪਣੇ ਅੰਦਰ ਸੁੱਟਿਆ ਕਰੋ ਤਾਂ ਕਿ ਨਾ ਫਿਰ ਉਹ ਸਾਰਾ ਦਿਨ ਉਸੇ ਤਰੀਕੇ ਨਾਲ ਤੁਹਾਡੇ ਸਰੀਰ ਦੇ ਵਿੱਚ ਕੰਮ ਕਰਦੀਆਂ ਨੇ। ਅਗਰ ਗੱਲ ਮੈਂ ਕਰਾਂ ਆਪਣੀ ਮੋਟੀਵੇਸ਼ਨ ਦੀ, ਮੇਰੀ ਜਿਹੜੀ ਮੋਟੀਵੇਸ਼ਨ ਆ ਉਹ ਸਾਰੀ ਤੁਸੀਂ ਹੀ ਹੋ। ਡੇਲੀ ਤੁਸੀਂ ਮੈਨੂੰ ਇੰਨੇ ਅੱਛੇ ਅੱਛੇ ਕਮੈਂਟ ਕਰਦੇ ਹੋ। ਮੇਰੀਆਂ ਬਹੁਤ ਸਾਰੀਆਂ ਭੈਣਾਂ ਜਾਂ ਫਿਰ ਮੇਰੇ ਬਹੁਤ ਸਾਰੇ ਵੀਰੇ ਇੱਦਾਂ ਦੇ ਹੈਗੇ ਆ ਜਿਹੜੇ ਚੈਨਲ 'ਤੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਇੰਨਾ ਜ਼ਿਆਦਾ ਤੁਸੀਂ ਮੈਨੂੰ ਮੋਟੀਵੇਟ ਕਰ ਦਿੰਦੇ ਹੋ ਨਾ ਡੇਲੀ ਕਮੈਂਟ ਕਰਕੇ। ਜਦੋਂ ਮੈਂ ਤੁਹਾਡਾ ਡੇਲੀ ਆਪਣੀ ਵੀਡੀਓ ਦੇ ਨੀਚੇ ਹਰ ਇੱਕ ਦਾ ਮਤਲਬ ਕਮੈਂਟ ਪੜ੍ਹਦੀ ਹਾਂ, ਰੀਡ ਕਰਦੀ ਹਾਂ ਨਾ, ਤੁਸੀਂ ਯਕੀਨ ਨਹੀਂ ਮੰਨਣਾ, ਅਗਲੇ ਦਿਨ ਨਾ ਕੰਮ ਕਰਨ ਦੀ ਮੇਰੀ ਜਿਹੜੀ ਕੰਮ ਕਰਨ ਦੀ ਕਪੈਸਿਟੀ ਹੈ, ਸ਼ਮਤਾ ਆ, ਉਹ ਇੰਨੀ ਜ਼ਿਆਦਾ ਵੱਧ ਜਾਂਦੀ ਆ। ਮਤਲਬ ਅਗਰ ਮੇਰਾ ਮਾਰਨਿੰਗ ਉੱਠ ਕੇ ਨਾ ਨਹੀਂ ਵੀ ਦਿਲ ਕਰਦਾ ਹੁੰਦਾ ਵਲੌਗ ਸ਼ੂਟ ਕਰਨ ਦਾ, ਜਾਂ ਫਿਰ ਮੇਰੀ ਤਬੀਅਤ ਠੀਕ ਨਹੀਂ ਆ, ਮੈਨੂੰ ਲੱਗੇ ਕਿ ਚਲੋ ਅੱਜ ਮੈਂ ਨਹੀਂ ਵਲੌਗ ਬਣਾਉਂਗੀ, ਪਤਾ ਨਹੀਂ ਕੀ ਗੱਲ, ਆਟੋਮੈਟਿਕਲੀ ਅੰਦਰ ਨਾ ਇੱਕ ਬਹੁਤ ਅਲੱਗ ਜਿਹੀ ਮੋਟੀਵੇਸ਼ਨ ਆ ਜਾਂਦੀ ਆ ਔਰ ਮੇਰਾ ਦਿਲ ਕਰਦਾ ਕਿ ਨਹੀਂ, ਮਤਲਬ ਜਿਹੜੇ ਮੈਨੂੰ ਸਪੋਰਟ ਕਰਦੇ ਆ ਜਾਂ ਫਿਰ ਡੇਲੀ ਜਿਹੜੇ ਮੇਰੇ ਵੀਡੀਓਜ਼ 'ਤੇ ਕਮੈਂਟ ਕਰਦੇ ਨਾ, ਮੈਂ ਉਹਨਾਂ ਵਾਸਤੇ ਵਲੌਗ ਜ਼ਰੂਰ ਬਣਾਵਾਂ। ਬਹੁਤ ਸਾਰੀਆਂ ਭੈਣਾਂ ਇੱਦਾਂ ਦੀਆਂ ਜਿਹੜੀ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਸਪੋਰਟ ਕਰਦੀਆਂ ਆ ਔਰ ਮੈਨੂੰ ਹਮੇਸ਼ਾ ਜਦੋਂ ਅੱਛੇ ਅੱਛੇ ਉਹਨਾਂ ਦੇ ਕਮੈਂਟ ਆਉਂਦੇ ਨਾ, ਲਿਟਰਲੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮਤਲਬ ਮੈਨੂੰ ਅੰਦਰੋਂ ਕਿੰਨਾ ਜ਼ਿਆਦਾ ਅੱਛਾ ਫੀਲ ਹੁੰਦਾ ਆ ਤੁਹਾਡੇ ਸਾਰਿਆਂ ਦੇ ਕਮੈਂਟ ਰੀਡ ਕਰਕੇ। ਅਗਰ ਤੁਸੀਂ ਮਾਰਨਿੰਗ ਉੱਠ ਕੇ ਆਪਣਾ ਨੈਗੇਟਿਵ ਬੋਲੋਗੇ ਤਾਂ ਉਹ ਸਾਰਾ ਦਿਨ ਤੁਹਾਡੇ ਅੰਦਰ ਨੈਗੇਟਿਵ ਕੰਮ ਕਰੂਗੀਆਂ। ਅਗਰ ਤੁਸੀਂ ਉੱਠ ਕੇ ਸਵੇਰੇ ਪੋਜ਼ੀਟਿਵ ਚੀਜ਼ਾਂ ਬੋਲੋਗੇ ਤਾਂ ਉਹ ਸਾਰਾ ਦਿਨ ਤੁਹਾਡੇ ਨਾਲ ਪੋਜ਼ੀਟਿਵ ਪੋਜ਼ੀਟਿਵ ਚੀਜ਼ਾਂ ਹੀ ਹੋਣਗੀਆਂ। ਮਾਰਨਿੰਗ ਉੱਠ ਕੇ ਸਵੇਰੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਜ਼ਰੂਰ ਮੋਟੀਵੇਟ ਕਰਿਆ ਕਰੋ। ਮੋਟੀਵੇਟ ਜ਼ਰੂਰੀ ਨਹੀਂ ਕਿ ਹਰ ਵਾਰ ਤੁਹਾਨੂੰ ਕੋਈ ਕਰੇ, ਆਪਣੇ ਆਪ ਨੂੰ ਵੀ ਸੈਲਫ ਮੋਟੀਵੇਟ ਵੀ ਜ਼ਰੂਰ ਆਪਣੇ ਆਪ ਨੂੰ ਮਾਰਨਿੰਗ ਉੱਠ ਕੇ ਕਰਿਆ ਕਰੋ ਕਿ ਅੱਜ ਬਹੁਤ ਅੱਛਾ ਡੇ ਆ, ਅੱਜ ਮੈਂ ਸਾਰਾ ਦਿਨ ਬਹੁਤ ਸਾਰੇ ਕੰਮ ਕਰਨੇ ਆ ਔਰ ਮੈਂ ਭੱਜ ਭੱਜ ਕੇ ਕੰਮ ਕਰਨੇ ਆ ਔਰ ਅੱਜ ਨਾ ਮੈਨੂੰ ਮੇਰੇ ਕੋਲ ਪੂਰਾ ਟਾਈਮ ਹੀ ਟਾਈਮ ਆ, ਅੱਜ ਮੈਂ ਪੂਰੇ ਦਿਨ ਸਾਰੇ ਕੰਮ ਆਪਣੇ ਖਤਮ ਕਰ ਲੈਣੇ ਆ। ਸੋ ਇਸ ਤਰੀਕੇ ਦੀ ਨਾ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਵਾ, ਪੋਜ਼ੀਟਿਵਿਟੀ ਹੁੰਦੀ ਆ, ਉਹ ਆਪਣੇ ਅੰਦਰ ਜ਼ਰੂਰ ਸੁੱਟਿਆ ਕਰੋ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਇਸੇ ਤਰੀਕੇ ਨਾਲ ਹਮੇਸ਼ਾ ਮੈਂ ਕਹਿੰਦੀ ਹੁੰਦੀ, ਜਦੋਂ ਤੁਸੀਂ ਆਪਣੀ ਸੋਚ ਨੂੰ ਚੇਂਜ ਕਰੋਗੇ ਨਾ, ਜ਼ਿੰਦਗੀ ਤੁਹਾਡੀ ਖੁਦ ਬ ਖੁਦ ਚੇਂਜ ਹੋ ਜਾਊਗੀ। ਛੋਟੀਆਂ ਛੋਟੀਆਂ ਚੀਜ਼ਾਂ ਆ ਬਟ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਇਫੈਕਟ ਕਰਦੀਆਂ ਆ। ਹੋ ਸਕਦਾ ਕਾਫੀ ਕਾਫੀ ਲੋਕ ਇਸ ਚੀਜ਼ 'ਤੇ ਬਿਲੀਵ ਕਰਦੇ ਹੋਣ, ਹੋਰ ਹੋ ਸਕਦਾ ਕਾਫੀ ਲੋਕ ਇਸ ਚੀਜ਼ 'ਤੇ ਬਿਲੀਵ ਨਾ ਕਰਦੇ ਹੋਣ। ਔਰ ਨਾ ਜਿੰਨੀ ਦੇਰ ਤੱਕ ਚੀਜ਼ ਤੁਹਾਡੇ ਨਾਲ ਆਪਣੇ ਨਾਲ ਨਹੀਂ ਹੁੰਦੀ, ਜਾਂ ਫਿਰ ਮੇਰੇ ਮੈਂ ਆਪਣੀ ਵੀ ਗੱਲ ਕਰਾਂ, ਜਿੰਨੀ ਦੇਰ ਤੱਕ ਆਪਣੇ ਨਾਲ ਕਿਸ ਕੋਈ ਵੀ ਚੀਜ਼ ਨਹੀਂ ਹੁੰਦੀ ਨਾ, ਉਨੀ ਦੇਰ ਤੱਕ ਆਪਾਂ ਨੂੰ ਕੋਈ ਚੀਜ਼ ਦਾ ਫੀਲ ਜਾਂ ਮਹਿਸੂਸ ਹੁੰਦਾ ਹੀ ਨਹੀਂ ਹੈਗਾ। ਸੋ ਮੈਂ ਹਮੇਸ਼ਾ ਤੁਹਾਡੇ ਨਾਲ ਉਹੀ ਚੀਜ਼ ਸ਼ੇਅਰ ਕਰਦੀ ਹੁੰਦੀ ਆ ਜਿਹੜੀ ਮੇਰੇ ਨਾਲ ਹੋ ਜਾਂਦੀ ਆ ਜਾਂ ਫਿਰ ਜਿਹੜੀ ਮੇਰੇ ਨਾਲ ਡੇਲੀ ਹੁੰਦੀ ਆ। ਇਹੀ ਵਲੋਗਿੰਗ ਦੇ ਵਿੱਚ ਮੈਂ ਹਮੇਸ਼ਾ ਸ਼ੇਅਰ ਕਰਦੀ ਹੁੰਦੀ ਆ ਮੈਂ ਆਪਣਾ ਲਾਈਫ ਸਟਾਈਲ, ਆਪਣੀ ਸੋਚ, ਮੇਰੇ ਨਾਲ ਕੀ ਹੋ ਗਿਆ ਜਾਂ ਫਿਰ ਮੇਰੇ ਨਾਲ ਪਹਿਲਾਂ ਕੀ ਹੁੰਦਾ ਸੀ, ਮੈਂ ਆਪਣੀਆਂ ਕਿਹੜੀਆਂ ਕਿਹੜੀਆਂ ਆਦਤਾਂ ਜਿਹੜੀਆਂ ਮੈਂ ਚੇਂਜ ਕੀਤੀਆਂ ਆ।
ਅਗਰ ਤੁਹਾਨੂੰ ਮੇਰੀ ਵੀਡੀਓ ਤੋਂ ਥੋੜੀ ਜਿਹੀ ਵੀ ਮੋਟੀਵੇਸ਼ਨ ਮਿਲਦੀ ਹੈ ਨਾ, ਅਗਰ ਤੁਹਾਨੂੰ ਲੱਗਦਾ ਕਿ ਹਾਂ ਮੈਂ ਕਾਫੀ ਹੈਲਪਫੁਲ ਵੀਡੀਓ ਤੁਹਾਡੇ ਵਾਸਤੇ ਬਣਾਉਂਦੀ ਆ, ਸੋ ਪਲੀਜ਼ ਮੈਨੂੰ ਚੀਅਰ ਅਪ ਜ਼ਰੂਰ ਕਰਿਆ ਕਰੋ ਕਮੈਂਟ ਕਰਕੇ। ਮਾਰਨਿੰਗ ਨਾ ਅੱਜ ਮੈਂ ਆਪਣੇ ਜਿਹੜੇ ਕੱਪੜੇ ਧੋਤੇ ਸੀਗੇ, ਮੈਂ ਕਿਹਾ ਉਹਨਾਂ ਨੂੰ ਵੀ ਮੈਂ ਲਾਹ ਲਿਆਨੀ ਆ। ਕੱਲ ਮੈਂ ਕੀ ਹੋਇਆ, ਜਦੋਂ ਮੈਂ ਕੱਲ ਆਪਣੇ ਕੱਪੜੇ ਵਾਸ਼ ਕੀਤੇ ਨਾ, ਔਰ ਮੈਨੂੰ ਇੱਦਾਂ ਹੀ ਲੱਗਦਾ ਸੀਗਾ ਕਿ ਚਲੋ ਕੱਲ ਕੱਪੜੇ ਹੈ ਨਹੀਂ ਧੋਣ ਵਾਸਤੇ, ਅੱਜ ਮੈਂ ਧੋ ਦਿੱਤੇ ਆ। ਤੇ ਮੈਂ ਕਿਹਾ ਚੱਲ ਕੱਲ ਨਾ ਗੈਪ ਪੈ ਜਾਊਗਾ ਇੱਕ ਦਿਨ ਦਾ, ਔਰ ਥੋੜੇ ਬਹੁਤੇ ਹੋਊਗੇ ਕੋਈ ਗੱਲ ਨਹੀਂ, ਮੈਂ ਪਰਸੋਂ ਧੋ ਲੂੰਗੀ ਕੱਪੜੇ। ਔਰ ਨਾ ਬਸ ਇਹੀ ਮਤਲਬ ਮੇਰੇ ਮਨ 'ਚ ਸੀਗਾ ਅੱਜ ਸਵੇਰੇ ਕਿ ਚਲੋ ਨਾ ਮੈਂ ਬਾਕੀ ਵਾਲੇ ਜਿਹੜੇ ਜ਼ਰੂਰੀ ਕੰਮ ਹੋ ਗਏ ਨਾ ਘਰ ਦੇ, ਉਹ ਨਿਪਟਾ ਲੈਂਦੀ ਆ। ਇੱਦਾਂ ਹੋ ਜਾਂਦਾ ਨਾ ਕਿ ਚੱਲ ਅੱਜ ਕੱਪੜੇ ਹੈ ਨਹੀਂ ਧੋਣ ਨੂੰ, ਅੱਜ ਉਹਦੀ ਜਗ੍ਹਾ ਮੈਂ ਆਪਣੇ ਘਰ ਦਾ ਹੋਰ ਕੋਈ ਕੰਮ ਕਰ ਲੈਂਦੀ ਹਾਂ, ਜਾਂ ਫਿਰ ਘਰ ਦਾ ਕੋਈ ਇੱਦਾਂ ਦਾ ਹੋਰ ਕੋਨਾ ਪਕੜ ਲੈਂਦੀ ਹਾਂ ਜਿੱਥੇ ਸਫਾਈ ਕਰਨ ਵਾਲਾ ਹੈਗਾ ਆ। ਤੇ ਬਸ ਪਤਾ ਨਹੀਂ ਕੀ ਹੋਇਆ, ਜਿੱਦਾਂ ਹੀ ਅੱਜ ਮੈਂ ਮਾਰਨਿੰਗ ਆਪਣੀ ਕਲੀਨਿੰਗ ਵਗੈਰਾ ਸਟਾਰਟ ਕੀਤੀ, ਸਫਾਈਆਂ ਕਰਨੀਆਂ ਸਟਾਰਟ ਕੀਤੀਆਂ, ਬਾਥਰੂਮ 'ਚ ਗਈ ਤਾਂ ਬਾਥਰੂਮ 'ਚ ਇੰਨੇ ਸਾਰੇ ਕੱਪੜੇ ਵਗੈਰਾ ਨਿਕਲ ਆਏ, ਔਰ ਦਰਵਾਜ਼ਿਆਂ ਪਿੱਛੇ ਦੇਖੇ, ਦਰਵਾਜ਼ਿਆਂ ਪਿੱਛੇ ਕਿੱਲੀਆਂ ਪਿੱਛੇ ਇੰਨੇ ਸਾਰੇ ਕੱਪੜੇ ਟੰਗੇ ਹੋਏ। ਬਸ ਪਤਾ ਨਹੀਂ ਫਿਰ ਦਿਮਾਗ ਦੇ ਵਿੱਚ ਕੀ ਆਇਆ, ਮੈਂ ਫਿਰ ਕੱਲ੍ਹ ਤੱਕ ਤੇ ਗੱਲ ਛੱਡੀ ਨਹੀਂ ਵੀ ਕੱਲ੍ਹ ਵਾਸ਼ ਕਰੂੰਗੀ। ਫਿਰ ਮੈਂ ਕੱਪੜੇ ਧੋਤੇ ਤਾਂ ਜ਼ਰੂਰ ਅੱਜ ਮਾਰਨਿੰਗ, ਬਟ ਮੈਂ ਥੋੜ੍ਹੇ ਲੇਟ ਹੀ ਧੋਤੇ। ਪਰ ਇਹ ਸੀਗਾ ਵੀ ਧੁੱਪ ਨਾ, ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਜ਼ਿਆਦਾ ਧੁੱਪ ਤੇਜ਼ ਪੈ ਰਹੀ ਆ, ਧੋਤੇ ਪਤਾ ਨਹੀਂ ਮੈਂ ਦੁਪਹਿਰ ਨੂੰ ਧੋਤੇ, ਮੈਨੂੰ ਟਾਈਮ ਵੀ ਚੰਗੀ ਤਰੀਕੇ ਨਾਲ ਯਾਦ ਨਹੀਂ ਆ, ਪਰ ਮੈਂ ਧੋ ਦਿੱਤੇ। ਫਿਰ ਚਲਿਏ ਫਿਰ ਮੈਂ ਮਿਲੂੰਗੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵੀ ਅੱਛੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। Lots of love the mommy life, take care and bye bye, stay tuned.